ਲਓ ਮੈਡਮ ਜੀ, ਕਾਟਨ ਦੇ ਵਿੱਚ ਤੁਹਾਡੇ ਵਾਸਤੇ ਨਿਊ ਵੈਰਾਈਟੀ ਲੈ ਕੇ ਆਏ ਜੱਗੀ ਬੱਗੀ ਦੀ ਹੱਟੀ ਜੇਬੀ ਸਿਲਕ ਸਟੋਰ ਤੇ। ਜਿਹੜੇ ਰੈਡੀਮੇਡ ਸੂਟ ਆ, ਆਪਣੇ ਕੋਲ ਕਾਟਨ ਦੇ ਵਿੱਚ ਨਿਊ ਵੈਰਾਈਟੀ ਆਈ ਹੈ। ਦੇਖੋ, ਤੁਹਾਨੂੰ ਚੈੱਕ ਕਰਾ ਰਹੇ ਆ। ਪਿਓਰ ਕਾਟਨ ਆ, ਸਾਊਥ ਦੀ ਕਾਟਨ ਲੱਗੀ ਹੈ, ਵਧੀਆ ਕੁਆਲਿਟੀ ਦਾ ਕੰਫਰਟ ਕੱਪੜਾ ਜੀ, ਥ੍ਰੈਡ ਦਾ ਵਰਕ ਆ ਉੱਪਰ ਇਹਦੇ। ਰੈਡੀਮੇਡ ਨਾਲ ਦੇਖੋ, ਪਲਾਜ਼ੋ ਦਾ ਵਰਕ ਬਹੁਤ ਸੋਹਣਾ ਕੀਤਾ ਹੈ ਜੀ। ਚਿਕਨ ਪਲਾਜ਼ੋ ਦੇ ਵਿੱਚ ਦੇਖੋ, ਬਹੁਤ ਹੀ ਸ਼ਾਨਦਾਰ ਪੀਸ ਆ। ਔਰ ਇਹਦੇ ਵਿੱਚ ਆਪਾਂ ਨੂੰ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਸਾਈਜ਼ ਹੀ ਆਪਣੇ ਕੋਲ ਹੈਗੇ ਆ ਜੀ ਇਹਦੇ। ਜਿਹੜਾ ਤੁਹਾਨੂੰ ਪੀਸ ਪਸੰਦ ਆ, ਤੁਹਾਡੇ ਨਾਲ ਸਾਈਜ਼ ਦਾ ਮਿਲ ਜਾਏਗਾ ਆਪਣੇ ਕੋਲੇ। ਕਲਰ ਡਿਜ਼ਾਈਨ ਦੀ ਗੱਲ ਕਰੀਏ, ਕੁਆਲਿਟੀ ਦੀ ਗੱਲ ਕਰੀਏ, ਸਭ ਕੁਝ ਬੈਸਟ ਆ ਜੀ ਆਪਣੇ ਕੋਲੇ। ਅਗਲਾ ਡਿਜ਼ਾਈਨ ਦਿਖਾਓ ਭਾਜੀ ਇਹਨਾਂ ਨੂੰ, ਜਿਹੜਾ ਨਿਊ ਆਇਆ ਆਪਣੇ ਕੋਲੇ। ਆ ਲੋ, ਇੱਕ ਆਹ ਦੇਖੋ, ਲਾਈਟ ਮੋਵ ਕਲਰ ਦੇ ਵਿੱਚ ਪੀਸ ਆਪਣੇ ਕੋਲ ਆ ਚੁੱਕਿਆ। ਬਹੁਤ ਹੀ ਪਿਆਰਾ ਪੀਸ ਆ, ਸਾਰੇ ਸਾਈਜ਼ ਅਵੇਲੇਬਲ ਆਪਣੇ ਕੋਲੇ ਇਹਦੇ। ਕੱਪੜਾ ਤੁਸੀਂ ਚੈੱਕ ਕਰ ਹੀ ਸਕਦੇ ਹੋ। ਬਾਕੀ ਦੇਖੋ, ਇਸ ਕੱਪੜੇ ਦੀ ਫਿਨਿਸ਼ਿੰਗ ਦੇਖੋ, ਪਿਓਰ ਕਾਟਨ, ਸਾਊਥ ਕਾਟਨ ਦੇ ਵਿੱਚ ਆ। ਨੈਕ ਤੇ ਹੈਂਡ ਦਾ ਕੰਮ ਕੀਤਾ ਹੈ ਮਿਰਰ ਦਾ, ਬਹੁਤ ਹੀ ਪਿਆਰਾ ਪੀਸ ਰੈਡੀਮੇਡ ਸਟਾਈਲ ਦੇ ਵਿੱਚ। ਔਰ ਨਾਲ ਇਹਦੇ ਪਲਾਜ਼ੋ ਦੇਖੋ, ਕੰਬੀਨੇਸ਼ਨ ਪਲਾਜ਼ੋ ਹੈ ਜੀ ਨਾਲ ਇਹਦੇ ਵਾਈਨ ਕਲਰ ਦੇ ਵਿੱਚ, ਬਹੁਤ ਹੀ ਸ਼ਾਨਦਾਰ ਆਰਟੀਕਲ ਆ। ਦੁਪੱਟਾ ਜਿਹੜਾ ਇਹਦਾ ਹੈਗਾ, ਦੁਪੱਟਾ ਹੈਗਾ ਮਸਲੀਨ ਦੇ ਵਿੱਚ, ਡਬਲ ਸ਼ੇਡ ਦੁਪੱਟਾ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਜੀ। ਵਰਕ ਦੁਪੱਟੇ ਤੇ ਕੀਤਾ ਹੋਇਆ ਸਾਰੇ ਫੋਰ ਸਾਈਡ। ਬਹੁਤ ਹੀ ਸੋਹਣਾ ਪੀਸ ਬਣਿਆ ਹੋਇਆ cotton readymade style. J B Silk Store Jaggi Baggi ਦੀ ਹੱਟੀ ਉੱਤੇ ਵਿਜ਼ਿਟ ਕਰੋ, ਵੱਧ ਤੋਂ ਵੱਧ ਵੈਰਾਈਟੀ ਤੁਹਾਨੂੰ ਮਿਲੇਗੀ ਜੀ ਇੱਥੇ ਕਾਟਨ ਦੇ ਵਿੱਚ। ਅਗਲਾ ਪੀਸ ਦੇਖੋ ਆਪਣਾ, ਇਹ ਆ
ਮਹਿਰੂਨ ਕਲਰ ਚੈਰੀ।
ਚੈਰੀ ਮਹਿਰੂਨ ਕਲਰ ਦੇ ਵਿੱਚ ਆ, ਬਹੁਤ ਹੀ ਪਿਆਰਾ ਕਲਰ ਤੇ ਬਹੁਤ ਹੀ ਸੋਹਣਾ ਵਰਕ। ਕੱਪੜੇ ਦੀ ਕੁਆਲਿਟੀ ਪੂਰੀ A one ਆ ਜੀ, ਕੱਪੜੇ ਦੀ ਕੋਈ ਦਿੱਕਤ ਨਹੀਂ ਹੈਗੀ ਗੀ। ਕੱਪੜੇ ਦੀ ਬਾਕੀ ਦੀ ਫਿਨਿਸ਼ਿੰਗ ਚੈੱਕ ਕਰ ਹੀ ਸਕਦੇ ਹੋ। ਬਾਕੀ ਤੁਸੀਂ ਵਿਜ਼ਿਟ ਕਰਨ ਆਓਗੇ, ਤੁਹਾਨੂੰ ਸਭ ਕੁਝ ਦਿਖਾਵਾਂਗੇ। ਸਾਰੀ ਵੈਰਾਈਟੀ ਆਪਣੇ ਕੋਲ ਹੈਗੀ ਹੈ। ਤੇ ਕਾਟਨ ਦੇ ਵਿੱਚ ਡੋਰੀਆ ਦੁਪੱਟਾ ਨਾਲ ਦੇ ਹੈਂਡ ਪੇਂਟ ਕੀਤਾ ਹੈ। ਪਲਾਜ਼ੋ ਬਹੁਤ ਸੋਹਣਾ ਚਿਕਨ the off white palazzo ਹੈ ਜੀ।
ਸਾਈਜ਼ ਦਾ
ਜਿਹੜਾ ਇਹਦਾ ਸਾਈਜ਼ ਹੈਗਾ ਜੀ, ਸਾਈਜ਼ ਇਹਦਾ ਆਪਣੇ ਕੋਲ ਐਲ ਸਾਈਜ਼ ਹੈ ਜੀ ਇਹਦਾ।
ਐਕਸਲ ਡਬਲ
ਐਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਸਾਈਜ਼ ਆਪਣੇ ਕੋਲ ਮਿਲ ਜਾਣਗੇ ਤੁਹਾਨੂੰ। ਇਹ ਸਾਰੇ ਨਿਊ ਵੈਰਾਈਟੀ ਹੈਗੀ ਜੋ ਤੁਹਾਨੂੰ ਚੈੱਕ ਕਰਾ ਰਹੇ ਆ। ਅਗਲਾ ਪੀਸ ਦੇਖੋ ਜੀ ਇਸ ਤੋਂ ਗਾਂਹ ਆਪਣਾ ਆਫ ਵਾਈਟ ਕਲਰ ਦੇ ਵਿੱਚ ਬਹੁਤ ਹੀ ਸੋਹਣੀ ਵਰਕ ਪ੍ਰਿੰਟਿੰਗ ਦੇਖੋ, ਚਿਕਨ ਦੇ ਵਿੱਚ ਬਣਿਆ ਸਾਰਾ ਪੀਸ। ਫਰੰਟ ਔਰ ਬੈਕ, ਬੈਕ ਪ੍ਰਿੰਟ ਆ, ਫਰੰਟ ਚਿਕਨ ਦੇ ਵਿੱਚ ਆ। ਬਹੁਤ ਸੋਹਣਾ ਆਰਟੀਕਲ ਆ। ਪਲਾਜ਼ੋ ਦੇ ਇਹ ਦੇਖੋ, ਪਲਾਜ਼ੋ ਨਾਲ ਰੈਡੀਮੇਡ ਪਲਾਜ਼ੋ ਬਣਿਆ ਹੋਇਆ ਜੀ ਇਹਦੇ, ਸਟ੍ਰੇਟ ਪਲਾਜ਼ੋ ਨਾਲ ਦੁਪੱਟਾ ਕਰਾਚੀ ਵਰਕ ਦੇ ਵਿੱਚ। ਪੀਸ ਦੇਖੋ ਕਿੰਨਾ ਸ਼ਾਨਦਾਰ, ਟਾਈ ਐਂਡ ਡਾਈ ਦੁਪੱਟੇ ਦੇ ਵਿੱਚ ਸਟਾਈਲ ਦੇਖੋ ਕਿੰਨਾ ਸੋਹਣਾ, ਸਾਰੀ ਐਮਬੋਇਡਰੀ ਆ। ਬਹੁਤ ਹੀ ਪਿਆਰਾ ਪੀਸ ਬਣਿਆ ਹੋਇਆ ਵਾ। ਸਾਈਜ਼ ਇਹਦੇ ਵਿੱਚ ਵੀ ਆਪਣੇ ਕੋਲ ਸਾਰੇ ਹੈਗੇ ਆ ਜੀ। ਬਾਕੀ ਤੁਹਾਨੂੰ ਅਗਲਾ ਪੀਸ ਦਿਖਾਉਣ ਲੱਗਾ, ਜੈਡ ਬਲੈਕ ਕਲਰ ਦੇ ਵਿੱਚ ਬਹੁਤ ਹੀ ਸੋਹਣਾ ਪੀਸ ਆਇਆ ਹੋਇਆ ਆਪਣੇ ਕੋਲੇ। ਚੈੱਕ ਕਰੋ ਤੁਸੀਂ, Z black colour
frock style.
frock style ਦੇ ਵਿੱਚ ਆ, ਬਲੈਕ ਕਲਰ ਕਾਟਨ ਰੈਡੀਮੇਡ ਦੇ ਵਿੱਚ। ਜਿਵੇਂ ਕਸਟਮਰ ਦੀ ਡਿਮਾਂਡ ਆ ਰਹੀ ਸੀ, ਮੈਸੇਜ ਆ ਰਹੇ ਸੀਗੇ ਵੀ ਕਾਟਨ ਦੇ ਵਿੱਚ ਕੁਝ ਸਾਨੂੰ ਰੈਡੀਮੇਡ ਸਟਾਈਲ ਦਿਖਾਓ, ਜਿਵੇਂ ਰੂਟੀਨ ਵੇਅਰ ਲੈਣੇ ਹੋਣ, ਥੋੜਾ ਮੋਟਾ ਬਾਹਰ ਅੰਦਰ ਪਾਣਾ ਹੋਵੇ, ਨਵੀਆਂ ਚੀਜ਼ਾਂ ਦੇਖੋ, ਬਹੁਤ ਹੀ ਪਿਆਰੇ ਆਰਟੀਕਲ ਆ। ਇਹ ਨਾਲ ਪਲਾਜ਼ੋ ਸਟ੍ਰੇਟ ਬਣਿਆ, ਪੈਂਟ ਪਲਾਜ਼ੋ ਜੀ ਨਾਲ ਇਹਦੇ ਫਰੋਕ ਸਟਾਈਲ ਆਰਟੀਕਲ ਆ। ਇਹ ਦੁਪੱਟਾ ਮਸਲੀਨ ਦੇ ਵਿੱਚ ਵਰਕ ਵਾਲਾ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ, ਬਹੁਤ ਹੀ ਪਿਆਰਾ। ਔਰ ਜਿਹੜੀ ਕਹਿੰਦਾ ਰੇਂਜ ਹੈਗੀ ਜੀ, ਤੁਹਾਨੂੰ ਹਜ਼ਾਰ ਰੁਪਏ ਤੋਂ ਲੈ ਕੇ ਸਤਾਰਾਂ ਅਠਾਰਾਂ ਸੌ ਤੋਂ ਟੌਪ ਦੇ ਪੀਸ ਮਿਲ ਜਾਣਗੇ। ਸਾਰੀ ਜੋ ਵੈਰਾਈਟੀ ਦਿਖਾਈ ਤੁਹਾਨੂੰ, ਨੀਅਰ ਅਬਾਊਟ ਇੰਨੀ ਰੇਂਜ ਦੇ ਵਿੱਚ ਹੀ ਆ। ਲਓ ਜੀ, ਅਗਲਾ ਪੀਸ ਦੇਖੋ, ਮਸਲੀਨ ਕਾਟਨ ਦੇ ਉੱਪਰ readymade, mustard colour, laces work ਦਾ ਕੰਮ, ਬਹੁਤ ਹੀ ਸੋਹਣਾ ਆਰਟੀਕਲ। ਨੈਕ ਤੇ ਫਲਾਵਰ ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਬਣਿਆ ਹੋਇਆ ਵਾ। ਨੈਕ ਵੀ ਬਹੁਤ ਪਿਆਰਾ ਵਾ। ਬਾਜ਼ੂ ਦਾ ਡਿਜ਼ਾਈਨ ਚੈੱਕ ਕਰੋ, ਪੂਰਾ ਏ ਕਲਾਸ ਪੀਸ ਆ। ਨਾਲ ਪਲਾਜ਼ੋ ਦਾ ਵਰਕ ਦੇਖੋ, ਨੀਚੇ ਸੇਮ ਪਲਾਜ਼ੋ ਦੇ ਡਿਜ਼ਾਈਨ ਬਣਿਆ ਹੋਇਆ ਜੀ। ਮਸਲੀਨ ਦਾ ਨਾਲ ਦੁਪੱਟਾ ਸਿੰਪਲ ਲੁੱਕ ਦੇ ਵਿੱਚ, ਬਹੁਤ ਹੀ ਸੋਹਣਾ ਆਰਟੀਕਲ ਆ। ਰੂਟੀਨ ਵੇਅਰ ਲੈਣਾ। ਰੇਂਜ ਜਿਹੜੀ ਇਹਦੀ ਆ, ਰੇਂਜ ਬਹੁਤ ਜੈਨੂਅਨ ਆ ਜੀ, ਸਿਰਫ ਗਿਆਰਾਂ ਗਿਆਰਾਂ ਸੌ ਚਾਲੀ ਰੁਪਏ ਦਾ ਪੀਸ ਆ। ਮਸਟਰਡ ਕਲਰ ਮਸਲੀਨ ਕਾਟਨ ਦੇ ਉੱਤੇ ਸਿਰਫ ਗਿਆਰਾਂ ਸੌ ਚਾਲੀ ਓਨਲੀ। ਬਹੁਤ ਹੀ ਸ਼ਾਨਦਾਰ ਆਰਟੀਕਲ ਚੈੱਕ ਕਰੋ ਤੁਸੀਂ। ਸਾਈਜ਼ ਆਪਣੇ ਕੋਲ ਸਾਰੇ ਮਿਲ ਜਾਣਗੇ ਜੀ, ਸਾਈਜ਼ ਦੀ ਕੋਈ ਦਿੱਕਤ ਨਹੀਂ। ਇੱਕ ਆਹ ਦੇਖਿਓ ਵੀ ਨੈਕ ਦੇ ਵਿੱਚ new piece, navy blue colour ਦੇ ਵਿੱਚ ਵੀ ਨੈਕ। ਬਾਕੀ ਤੁਸੀਂ ਤੁਹਾਨੂੰ ਪਤਾ ਹੀ ਹੈ ਜੀ, ਵੀ ਨੈਕ ਦਾ ਇਸ ਟਾਈਮ ਪੂਰਾ ਟ੍ਰੈਂਡ ਚੱਲ ਰਿਹਾ ਜੀ, ਹਰ ਕਸਟਮਰ ਦੀ ਡਿਮਾਂਡ ਆ ਵੀ ਨੈਕ। ਕੱਪੜਾ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸੁਪਰ ਫਾਈਨ ਕਾਟਨ ਲੱਗੀ ਹੋਈ ਹੈ, ਨੇਵੀ ਕਲਰ। ਇਹ ਪਲਾਜ਼ੋ ਸਟ੍ਰੇਟ ਸ਼ਰਟ ਦੇ ਨਾਲ ਜੀ ਰੈਡੀਮੇਡ, ਦੁਪੱਟਾ ਨਾਲ ਹੈਗਾ ਜੀ, ਹਾਫ ਪਿਓਰ ਦੁਪੱਟਾ ਨਾਲ ਦੇ। ਬਹੁਤ ਹੀ ਸੋਹਣਾ ਡਿਜ਼ਾਈਨ ਆ ਜੀ। ਦੇਖੋ, ਸਾਈਜ਼ ਸਾਰੇ ਹੈਗੇ ਇਹਦੇ ਆਪਣੇ ਕੋਲ। ਅਗਲਾ ਪੀਸ ਦੇਖੋ ਆਪਣਾ ਵਾਈਟ ਕਲਰ ਦੇ ਵਿੱਚ, ਕਾਟਨ ਦੇ ਟਰੱਕਾਂ ਦੇ ਟਰੱਕ ਮਾਲ ਆ ਰਿਹਾ ਜੀ। ਕੋਈ ਇਹ ਨਹੀਂ ਹੈਗਾ ਵੀ ਦੋ ਚਾਰ ਪੀਸ ਲਿਆ ਕੇ ਵੀਡੀਓ ਪਾਤੀ। ਤੁਸੀਂ ਸਟਾਕ ਚੈੱਕ ਕਰ ਸਕਦੇ ਹੋ, ਨਿਗਾਹ ਕਰਾ ਦਿਓ ਇੱਕ ਵਾਰੀ। ਆਪਣੇ ਕੋਲ ਸਾਰਾ ਸਟਾਕ ਆਪਣੇ ਕੋਲ ਆ ਦੇਖੋ, ਸਾਰੀ ਬਾਰੀ ਲੱਗੀ ਹੋਈ ਆ ਜੀ, ਗਾਂਹ ਵੀ ਲੱਗਾ ਹੋਇਆ ਮਾਲ ਸਾਰਾ। ਕਾਟਨ ਦੇ ਵਿੱਚ ਤੁਹਾਨੂੰ ਐਂਡਲੈਸ ਵੈਰਾਈਟੀ ਮਿਲੇਗੀ ਜੀ ਆਪਣੀ ਜੇਬੀ ਸਿਲਕ ਸਟੋਰ, ਜੱਗੀ ਬੱਗੀ ਦੀ ਹੱਟੀ, ਮੋਗਾ ਕੈਂਪ ਕੱਪੜਾ ਮਾਰਕੀਟ। ਕੋਈ ਵੀ ਅਗਰ ਤੁਹਾਨੂੰ ਪੀਸ ਦੇ ਵਿੱਚੋਂ ਪਸੰਦ ਆਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਸਕਰੀਨ ਉੱਪਰ ਨੰਬਰ ਦਿੱਤੇ ਹੋਏ ਆ, WhatsApp number ਤੇ ਆਪਾਂ ਨੂੰ ਮੈਸੇਜ ਕਰੋ, ਸੂਟ ਤੁਹਾਡਾ ਸਾਈਡ ਤੇ ਕੀਤਾ ਜਾਵੇਗਾ। ਹਾਫ ਪੇਮੈਂਟ ਤੁਹਾਨੂੰ ਪਾਣੀ ਪਏਗੀ। ਬਾਕੀ ਤੁਸੀਂ ਜਲਦੀ ਤੋਂ ਜਲਦੀ ਇੱਥੇ ਵਿਜ਼ਿਟ ਕਰੋ। ਵੈਰਾਈਟੀ ਦਾ ਹਨੇਰ ਆ ਚੁੱਕਿਆ ਜੀ ਵੈਰਾਈਟੀ ਦਾ, ਬਹੁਤ ਹੀ ਜ਼ਿਆਦਾ ਵੈਰਾਈਟੀ ਕਾਟਨ ਦੇ ਵਿੱਚ, ਅਨਸਟਿਚ ਸੂਟ, ਰੈਡੀਮੇਡ ਸੂਟ, ਹਰ ਪ੍ਰਕਾਰ ਦੀ ਵੈਰਾਈਟੀ ਹੈਗੀ ਆਪਣੇ ਕੋਲੇ। ਮਸਲੀਨ ਦੁਪੱਟਾ ਦੇਖੋ ਵਾਈਨ ਕਲਰ ਦੇ ਵਿੱਚ ਜੀ, ਨਾਲ ਪਲਾਜ਼ੋ ਦੇਖੋ, ਦੋਨੇ ਆਰਟੀਕਲ ਟੌਪ ਦੇ। ਇੱਕ ਆ ਮਲਟੀ ਸ਼ੇਡ ਦੇ ਵਿੱਚ ਦੇਖੋ ਜੀ ਪੀਸ ਖੋਲ ਦੇਖੋ, ਬਹੁਤ ਸੋਹਣੀ ਵੈਰਾਈਟੀ ਦੇਖੋ, ਪਾਕਿਸਤਾਨੀ ਸਟਾਈਲ ਦੇ ਵਿੱਚ ਬਹੁਤ ਹੀ ਪਿਆਰਾ ਪੀਸ ਆ।
ਪਾਕਿਸਤਾਨੀ
ਮਸਲੀਨ ਦੇ ਉੱਤੇ ਆ ਜੀ ਸਾਰਾ ਪਾਕਿਸਤਾਨੀ ਟੱਚ। ਇਹਦਾ ਸ਼ਰਾਰਾ ਤੁਸੀਂ ਦੇਖ ਸਕਦੇ ਹੋ, ਸ਼ਰਾਰਾ ਵੀ ਬਹੁਤ ਹੀ ਸੋਹਣਾ ਸ਼ਰਾਰਾ ਨਾਲ ਦੇ ਮਸਲੀਨ ਦਾ ਹੀ ਓਪਨ ਜਿਹੜਾ ਚੱਲਦਾ ਸ਼ਰਾਰਾ ਨੀਚੇ ਉਹ ਆ ਜੀ। ਇਹ ਬਿਲਕੁਲ ਨਿਊ ਚੀਜ਼ ਆ। ਬਾਕੀ ਇਹਦਾ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਇਹਦੇ ਨਾਲ ਹੈਗਾ ਫੁੱਲ ਪਿਓਰ ਦਾ ਦੁਪੱਟਾ ਜੀ ਨਾਲ ਦੇ। ਬਹੁਤ ਪਿਆਰਾ ਆਰਟੀਕਲ ਆ।